ਭਾਈ, ਥੋੜਾ ਅੱਗੇ ਨੂੰ।
ਸੀਗਾ। ਮੈਂ ਤੁਹਾਡੇ ਪਿੰਡ ਇੱਥੇ ਸੋਲਾਂ ਸਤਾਰਾਂ ਸਾਲ ਪਹਿਲਾਂ ਮੈਂ ਜਦੋਂ ਬੀਐਸਪੀ 'ਚ ਕੰਮ ਕਰਦਾ ਸੀਗਾ, ਕਾਫੀ ਇੱਥੇ ਮੈਂ ਸਾਥੀਆਂ ਨਾਲ ਮਿਲਣ ਆਉਂਦਾ ਹੁੰਦਾ ਸੀਗਾ। ਔਰ ਏਕਤਾ ਪਾਰਟੀ ਜਿਹੜੀ ਹੈ ਸਾਥੀਓ, ਤੁਸੀਂ ਆਪਣਾ WhatsApp ਖੋਲ ਕੇ ਦੇਖ ਲਿਓ, ਉਹ 'ਚ ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ ਵੀ ਏਕਤਾ ਪਾਰਟੀ ਜਿਹੜੀ ਪੰਜਾਬ ਦੇ ਲੋਕਾਂ ਵਿੱਚ ਵਿਚਰਦੀ ਹੈ। ਤੁਹਾਡੇ ਵਰਗੇ ਨੌਜਵਾਨ ਸਾਥੀ, ਹਜ਼ਾਰਾਂ ਹੀ ਸਾਥੀ ਮੈਂ ਸਮਝਦਾ ਵੀ ਏਕਤਾ ਪਾਰਟੀ ਨਾਲ ਜੁੜੇ ਪਏ ਆ। ਔਰ ਜਿੱਦਣ ਅਸੀਂ ਕਾਗਜ਼ ਭਰਨ ਜਾਣਾ ਸੀਗਾ ਵੀ ਮੈਂ ਸਮਝਦਾ ਹਜ਼ਾਰ
ਮੀਟਿੰਗ ਦੇ ਵਿੱਚ ਬਿਰਾਜਮਾਨ ਮੇਰੇ ਹਾਣੀ, ਮੇਰੇ ਦੋਸਤ ਔਰ ਬਜ਼ੁਰਗ ਸਾਹਿਬਾਨ, ਮੇਰੀਆਂ ਭੈਣਾਂ, ਮਾਤਾਵਾਂ, ਜਿੰਨੇ ਵੀ ਪਹੁੰਚੇ ਹੋਏ ਆ, ਸਾਰਿਆਂ ਨੂੰ ਮੇਰੇ ਵੱਲੋਂ ਔਰ ਸਾਡੀ ਏਕਤਾ ਪਾਰਟੀ ਵੱਲੋਂ ਜੀ ਆਇਆਂ ਜੀ। ਔਰ ਜਿਨ੍ਹਾਂ ਨੇ ਆਪਣੇ ਪਾਰਟੀ ਵੱਲੋਂ ਇਹ ਚੌਵੀ ਦੇ ਵਿੱਚ ਜਿਹੜੇ ਇ- ਇਲੈਕਸ਼ਨਾਂ ਦਾ ਦੌਰਾ ਚੱਲ ਰਿਹਾ, ਐਮਪੀ ਦੇ ਇਲੈਕਸ਼ਨ, ਔਰ ਖਡੂਰ ਸਾਹਿਬ ਹਲਕੇ ਤੋਂ ਪਰਮਜੀਤ ਸਾਬੂ ਸਾਬੂਵਾਲ ਸਾਹਿਬ ਨੂੰ ਜਿਹੜਾ ਕਿ ਕੈਂਡੀਡੇਟ ਉਤਾਰਿਆ ਹੈ। ਔਰ ਮੈਂ ਸਾਰਿਆਂ ਨੂੰ ਧੰਨਵਾਦ ਕਰਦਾ, ਅਪੀਲ ਕਰਦਾ ਕਿ ਸਾਰੇ ਜਣੇ ਧੂਮ ਧਾਮ ਧੂਮ ਧਾਮ ਦੇ ਨਾਲ ਵੋਟ ਵੋਟਾਂ ਪਾ ਕੇ।
ਸਰਪੰਚ ਤੋਂ ਡਿਪੂ ਵਾਲੇ ਹੋਲਡਰ ਡਿਪੂ ਤੱਕ, ਜਦੋਂ ਗਰੀਬ ਨੂੰ ਵੋਟ ਲੈਣੀ ਆ ਉਦੋਂ ਹੀ ਆਣ ਕੇ ਹੱਥ ਜੋੜਨੇ ਇਹਨਾਂ ਨੇ। ਗਰੀਬ ਦੀ ਆਵਾਜ਼ ਗਰੀਬ ਨੇ ਉਠਾਉਣੀ ਆ। ਜਿੰਨੇ ਜ਼ਮੀਨ ਤੋਂ ਲੈ ਕੇ ਇਹ ਚੀਜ਼ਾਂ ਦੇਖੀਆਂ ਵਾ, ਉਹਨਾਂ ਨੇ ਗੱਡੀ 'ਚ ਬਹਿ ਕੇ ਉੱਥੇ ਤੁਹਾਡੀਆਂ ਮੁਸ਼ਕਲਾਂ ਨਹੀਂ ਦੇਖੀਆਂ। ਮੁਸ਼ਕਲਾਂ ਦੇਖਣ ਵਾਲੇ ਨੂੰ ਕਾਮਯਾਬ ਕਰੋ, ਜਿਹੜਾ ਤੁਹਾਡਾ ਮੁੱਦਾ ਲੈ ਕੇ ਸੰਸਦ ਦੇ ਵਿੱਚ ਬੋਲਿਆ ਜਾਵੇ ਕਿ ਗਰੀਬ ਨਾਲ ਆਹ ਵਿਤਕਰਾ ਹੋ ਰਿਹਾ ਵਾ। ਛਿਹੱਤਰ ਸਾਲ।
ਅਸੀਂ ਦੂਸਰੇ ਲਾਲਿਆਂ ਨੂੰ ਨਹੀਂ ਹੈਗੇ, ਆਪਣੀ ਗੱਲ ਕੀਤੀ ਕਹਾਂਗੇ। ਅਸੀਂ ਤੁਹਾਡੇ ਵਿੱਚ ਅੱਜ ਵੀ ਆ ਤੇ ਪਹਿਲੀ ਤੋਂ ਬਾਅਦ ਵੀ ਖੜੇ ਤੁਹਾਡੇ ਨਾਲ। ਹੋਰ ਦੱਸੋ।
ਇਹ ਜ਼ੋਰ ਹੈਗਾ ਤਕੜਿਆਂ ਦਾ, ਗਰੀਬਾਂ ਦਾ ਹੈ ਨਹੀਂ ਜ਼ੋਰ ਇੱਥੇ।
ਹੋਰ ਦੱਸੋ। ਹਾਂ, ਮੈਂ ਗੱਲਾਂ ਤੁਹਾਨੂੰ ਸਾਰੀ ਪਹਿਲਾਂ ਉਹੀ ਕਹੀ ਆ, ਆਪਾਂ ਤਗੜੇ ਬੰਦਾ ਨੂੰ ਲਾ ਕੇ ਵੋਟਾਂ ਪਾ ਲਈਆਂ।
ਜੇ ਉਹ ਤਕੜੇ ਹੋਣ ਨਾ ਹਸਪਤਾਲ ਚੁੱਕ ਕੇ ਉੱਥੇ ਮਾਰਿਆ।
ਹਾਂ, ਸਾਨੂੰ
ਜੇ ਸਾਡਾ ਕੋਈ ਤਕੜਾ ਬੰਦਾ ਹੁੰਦਾ ਤਾਂ ਆਪੇ ਇੱਥੇ ਆ ਕੇ ਬੈਠੇ।
ਆਪ ਹੀ ਇੱਥੇ ਆ ਜਾਂਦਾ। ਜਿੱਥੇ ਹੈਗੇ ਉੱਥੇ ਡਾਕਟਰ ਹੈ ਨਹੀਂ ਗੇ, ਉੱਥੇ ਬਣਾਏ ਦਾ ਆਪਾਂ ਕਰਨਾ ਕੀ ਹੈ? ਤੁਸੀਂ ਇੱਕ ਵਾਰੀ ਬਲਦੇਵ ਦਾ ਸਾਥ ਦਿਓ, ਪਹਿਲੀ ਤੋਂ ਬਾਅਦ ਸਾਨੂੰ ਦੱਸਿਓ ਮੁਸ਼ਕਲ ਕੋਈ, ਜੇ ਨਾ ਕਰਾਵਾਂਗੇ ਨਾ ਤੇ ਤੁਹਾਡੇ ਪਿੰਡ ਦੁਬਾਰਾ ਨਹੀਂ ਬਣਾਂਗੇ ਸਾਰੇ
ਆਪਣਾ ਬੰਦਾ ਤਗੜਾ ਵਾ, ਤੁਸੀਂ ਕਰਨਾ।
ਇਹ ਗਵਰਨਮੈਂਟ ਨੇ ਕਹਿਤਾ ਚਲੋ ਹਸਪਤਾਲ ਖੋਲ੍ਹਦੇ ਗੋਲੀਆਂ ਵਾਲਾ, ਇਹ ਇਹ ਛੱਡਣ ਦੀ ਬਜਾਏ ਦੁੱਗਣੇ ਹੋ ਜਾਣ।
ਮੁਸ਼ਕਲ ਇਕੱਠੇ ਆ। ਹੋਰ ਦੱਸੋ। ਅਸੀਂ ਤਾਂ ਸਰਕਾਰ ਦੇ ਖਿਲਾਫ ਹੈ ਜੀ, ਬਾ ਮੁੱਕ ਦੀ ਗੱਲ ਹੈ। ਤੁਸੀਂ
ਇਹਨਾਂ ਇੱਥੋਂ ਚੁੱਕ ਕੇ ਹਸਪਤਾਲ ਉੱਥੇ ਮਾਰਿਆ ਜਾ ਕੇ।
ਹਾਂ, ਬਿਲਕੁਲ ਸਹੀ ਗੱਲ ਹੈ।
ਦੱਸੋ ਵੀ ਸਾਡਾ ਪਿੰਡ ਮਾੜਾ ਸੀ? ਜਿਹੜਾ ਸਾਡੇ ਨਾਲ ਵਾਅਦਾ ਕਰ ਜਾਂਦਾ ਨਾ, ਉਹ ਪੂਰਾ ਹੀ ਨਹੀਂ ਕਰਦਾ। ਸਾਡਾ ਚੌਂਕ ਵੇਖੋ, ਘੱਟੇ ਨਾਲ ਭਰਿਆ ਪਿਆ, ਘੱਟੇ 'ਚ ਲੋਕੀ ਬਹਿੰਦੇ ਆ। ਵਾਅਦਾ ਤੇ ਕਰ ਜਾਂਦੇ ਆ, ਪੂਰਾ ਨਹੀਂ ਕਰਦੇ।
ਮੈਂ ਮੈਂ ਤੁਹਾਨੂੰ ਬੇਨਤੀ ਕਰਦਾ
ਇੱਕ ਮੇਰੀ ਬੇਨਤੀ ਬਾਤ ਥੋੜੀ ਕਰ, ਇਹ ਪ੍ਰਧਾਨ ਪੁੱਛਲੇ ਤੁਹਾਡੇ ਕੋਲ ਗਿਆ ਨਾ, ਇਹਨੇ ਸਾਡੇ ਪਿੰਡ ਦਾ ਮਸਲਾ ਨਹੀਂ ਦੱਸਿਆ। ਸਾਡੇ ਪਿੰਡ ਦੇ ਵਿੱਚ ਬੂਟੇ ਨਹੀਂ ਆਉਂਦੇ, ਜ਼ਿਮੀਂਦਾਰ ਸਾਰੀ ਕਣਕ ਲੈ ਜਾਂਦੇ।
ਬਿਲਕੁਲ
ਇਹਨਾਂ ਇਹ ਵੀ ਨਹੀਂ ਦੱਸਿਆ ਤੁਹਾਨੂੰ ਕਿ ਸਾਡੇ ਲੋਕਾਂ ਦੇ ਖੰਜਰ ਨਹੀਂ ਆਉਂਦੇ। ਜ਼ਿਮੀਂਦਾਰ ਸਾਰੀ ਕਣਕ ਲੈ ਜਾਂਦੇ, ਉਹਨਾਂ ਨੂੰ ਘਰੇ ਫੋਨ, ਘਰੇ ਖੰਜਰ ਆਉਂਦੇ।
ਹੋਣੇ ਦੋਵਾਂ ਦੇ ਫਿੰਗਰ ਹੀ ਨਹੀਂ ਹੁੰਦੇ।
ਜਿਹੜਾ ਆਉਂਦਾ ਇੱਥੇ ਵੋਟਾਂ ਨੂੰ ਤੇ ਆ ਜਾਂਦਾ ਵਾ, ਪਰ ਸਾਡੇ ਮਸਲੇ ਨਹੀਂ ਹੱਲ ਕਰਦਾ।
ਇੱਕ ਹੁਣ ਜਦੋਂ ਤੁਹਾਡੀ ਕਣਕ ਕਦੋਂ ਨੂੰ ਆਉਣੀ ਆ? ਹੁਣ ਗਈ ਆ? ਹੁਣ ਦਿੱਤੀ ਨਹੀਂ ਕਿਸੇ ਨੂੰ? ਮਿਲੀ ਨਹੀਂ ਕਣਕ ਕਿਸੇ ਨੂੰ? ਉਹ ਆਪਣੀ ਕਣਕ ਮਿਲੀ ਨਹੀਂ?
ਕਣਕ ਕਾਹਦੀ ਮਿਲੀ ਸਰ? ਜੇ ਮੇਰੇ ਸੱਕ ਗਈ ਆ ਤੇ ਮੈਨੂੰ ਸਹੁੰ ਦੀ ਮਿਲਣੀ, ਉਹ ਕਣਕ ਥੋੜੀ।
ਮੈਂ ਮੈਂ ਤੁਹਾਨੂੰ ਇਹੀ ਬੇਨਤੀ ਕਰਨ ਆਇਆ, ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਟਿਕਟ ਆਪਾਂ ਵੋਟਾਂ ਪਾਈਆਂ ਨਾ, ਤੁਸੀਂ ਇਹ ਚੀਜ਼ਾਂ ਦੇਖੋ, ਕਪੂਰਥਲੇ ਜਾ ਕੇ ਪਤਾ ਕਰ ਲਿਓ, ਨਸ਼ਿਆਂ ਵਾਲਾ ਹਸਪਤਾਲ ਬੰਦ ਸੀਗਾ, ਅਸੀਂ ਭੈਣ ਚੋ ਥਾਪੜਾ ਪਾ ਕੇ ਹੁਣ ਚਾਲੂ ਕਰਾਇਆ ਦੁਬਾਰਾ, ਜੰਦਰੇ ਖੁਲਾਏ ਉਹਦੇ।
ਹੋ ਜਾਊਗਾ ਮਸਲਾ ਹੱਲ, ਹੋ ਜਾਊਗਾ। ਤੁਸੀਂ ਲਿਖ ਕੇ ਦਿਓ ਸਾਨੂੰ ਕਿੰਨਿਆਂ ਨੂੰ ਕਣਕ ਨਹੀਂ ਮਿਲੀ, ਲਿਖ ਕੇ ਦਿਓ ਹੁਣੇ। ਨਹੀਂ ਨਹੀਂ, ਲਿਖ ਕੇ ਦੇਣ।
ਅੱਗੇ ਆ ਜਾ।
ਤੁਸੀਂ ਸਾਡੇ ਵੋਟਾਂ ਦੀ ਨਹੀਂ ਹੈਗੀ ਵੋਟ, ਬੇਸ਼ੱਕ ਸਾਨੂੰ ਪਾਇਓ ਨਾ ਪਾਇਓ, ਵੋਟ ਦਾ ਕੋਈ ਮਸਲਾ ਹੀ ਨਹੀਂਗਾ।
ਜਿਹੜਾ ਕਿ ਏਕਤਾ ਪਾਰਟੀ ਵੱਲੋਂ ਅੱਜ ਤਲਵੰਡੀ ਚੌਧਰੀ ਜਿਹੜਾ ਕਿ ਪ੍ਰੋਗਰਾਮ ਰੱਖਿਆ ਗਿਆ, ਤਾਂ ਲੋਕਾਂ ਦੀ ਸਮੱਸਿਆ ਵੀ ਸੁਣੀ ਹੈ, ਤਾਂ ਕੀ ਕੀ ਮੁਸ਼ਕਲਾਂ ਵਾ ਤੇ ਪਾਰਟੀ ਵੱਲੋਂ ਕਿਸ ਤਰੀਕੇ ਨਾਲ ਆਉਣ ਵਾਲੇ ਟਾਈਮ 'ਚ ਇਸ ਸਮੱਸਿਆ ਨੂੰ ਹੱਲ ਵੀ ਕੀਤਾ ਜਾਊਗਾ?
ਪਰ ਇਹ ਗੱਲ ਹੈ, ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਇਹ ਜਿਹੜੀਆਂ ਸਮੱਸਿਆ ਹੈਗੀਆਂ ਵਾ, ਏਕਤਾ ਪਾਰਟੀ ਤੇ ਲਗਭਗ ਦਸ ਬਾਰਾਂ ਸਾਲ ਤੋਂ ਲਗਾਤਾਰ ਹੀ ਪਿੰਡ ਪਿੰਡ ਜਾ ਕੇ ਇਹ ਸਮੱਸਿਆ ਹੈਗੀਆਂ ਵਾ, ਕਿਉਂਕਿ ਦੇਖੋ ਤਲਵੰਡੀ ਚੌਧਰੀ ਇੱਕ ਬੜਾ ਵੱਡਾ ਪਿੰਡ ਹੈਗਾ ਵਾ, ਕਾਫੀ ਮੈਂ ਸਮਝਦਾ ਇੱਥੇ ਪਰਿਵਾਰ ਗਰੀਬ ਪਰਿਵਾਰ ਜ਼ਿਆਦਾ ਰਹਿੰਦੇ ਆ। ਕਿਉਂਕਿ ਜਿਹੜੀ ਇਹਨਾਂ ਨੇ ਸਮੱਸਿਆ ਦੱਸੀ ਆ ਹੋਸਪਿਟਲ ਦੀ, ਵੈਸੇ ਤਾਂ ਸਰਕਾਰ ਵੱਲੋਂ ਇਹ ਹੁਕਮ ਹੈ ਕਿ ਇੱਕ ਪਿੰਡ ਦੇ ਵਿੱਚ ਵੈਸੇ ਦੋ ਡਿਸਪੈਂਸਰੀਆਂ ਚਾਹੀਦੀਆਂ ਵੱਡਾ ਪਿੰਡ ਹੋਵੇ ਤੇ, ਪਰ ਅਸੀਂ ਕਾਫੀ ਪਿੰਡਾਂ ਵਿੱਚ ਫਿਰੇ ਹਾਂ ਜਿੱਥੇ ਡਿਸਪੈਂਸਰੀ ਹੈ ਹੀ ਕੋਈ ਨਹੀਂ ਗੀ। ਸਰਕਾਰ ਨੇ ਅਰਬਾਂ ਖਰਬਾਂ ਰੁਪਈਆ ਜਿਹੜਾ ਲਾਇਆ, ਮੈਂ ਸਮਝਦਾ ਬਿਲਕੁਲ ਬੇਕਾਰ ਗਿਆ ਵਾ। ਜਿੱਥੇ ਜਿੱਥੇ ਪੁਰਾਣੀਆਂ ਡਿਸਪੈਂਸਰੀਆਂ ਹੈਗੀਆਂ ਸੀਗੀਆਂ, ਉਹਨਾਂ ਦੇ ਉੱਪਰ ਮੈਂ ਸਮਝਦਾ ਵੈਸੇ ਤਾਂ ਇੱਕ ਡਿਸਪੈਂਸਰੀ ਦੇ ਉੱਪਰ ਸਾਢੇ ਪੰਜ ਲੱਖ ਰੁਪਈਆ ਸਰਕਾਰ ਨੇ ਕਿਹਾ ਸੀ ਲਾਉਣਾ ਵਾ, ਪਰ ਉਹ ਡਿਸਪੈਂਸਰੀਆਂ ਜਿਹੜੀਆਂ ਪੁਰਾਣੀਆਂ ਸੀਗੀਆਂ ਪਹਿਲਾਂ ਹੀ, ਉਹਨਾਂ ਦੇ ਉੱਪਰ ਲੱਖ ਲੱਖ ਡੇਢ ਡੇਢ ਲੱਖ ਰੁਪਈਆ ਲਾ ਕੇ ਉਹ ਕਈ ਤਾਂ ਅੱਜ ਵੀ ਬੰਦ ਪਈਆਂ ਵਾ। ਕਿਉਂਕਿ ਅਸੀਂ ਜੋ ਪਿੰਡਾਂ ਜਾਂਦੇ ਹਾਂ, ਉਹ ਡਿਸਪੈਂਸਰੀਆਂ ਬੰਦ ਕਿਉਂ ਪਈਆਂ ਵਾ? ਕਿਉਂਕਿ ਜਦੋਂ ਡਾਕਟਰ ਹੀ ਇੰਨੇ ਹੈ ਨਹੀਂ ਗੇ। ਕਪੂਰਥਲੇ ਦੇ ਵਿੱਚ ਚੱਲ ਜਾਓ, ਮੈਂ ਕਹਿੰਦਾ ਸਵੇਰੇ ਸੱਤ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦੁਨੀਆ ਇੱਦਾਂ ਹੁੰਦੀ ਹੈ ਕਿ ਤਰਾਹ ਤਰਾਹ ਬੱਚੇ ਲੈ ਕੇ ਲੋਕੀ, ਬਜ਼ੁਰਗ, ਬੀਬੀਆਂ, ਮਾਤਾ, ਭੈਣਾਂ ਉੱਥੇ ਤਰਾਹ ਤਰਾਹ ਕਰਦੀਆਂ। ਪਰ ਏਕਤਾ ਪਾਰਟੀ ਸਮੇਂ ਸਮੇਂ 'ਤੇ ਉਹ ਡਾਕਟਰਾਂ ਦੇ ਖਿਲਾਫ, ਉਹ ਸਰਕਾਰਾਂ ਦੇ ਖਿਲਾਫ ਆ। ਪਿੱਛੇ ਇੱਕ ਸਿਵਲ ਹੋਸਪਿਟਲ ਕਪੂਰਥਲੇ ਦੇ ਵਿੱਚ ਜਿੱਥੇ ਬੱਚਿਆਂ ਦਾ ਨਸ਼ਾ ਛਡਾਇਆ ਜਾਂਦਾ, ਉੱਥੇ ਡਾਕਟਰ ਹੀ ਹੈ ਨਹੀਂ ਗਾ। ਕਾਫੀ ਸਮੇਂ ਤੋਂ ਮੈਂ ਸਮਝਦਾ ਬੰਦ ਪਿਆ ਸੀਗਾ, ਪਰ ਏਕਤਾ ਪਾਰਟੀ ਨੇ ਆਵਾਜ਼ ਚੱਕੀ। ਆਵਾਜ਼ ਚੱਕਣ ਤੋਂ ਬਾਅਦ ਉਹ ਤੁਰੰਤ ਮੈਂ ਸਮਝਦਾ ਚੌਥੇ ਪੰਜਵੇਂ ਦਿਨ ਉੱਥੇ ਡਾਕਟਰ ਵੀ ਆ ਗਿਆ ਅਤੇ ਉੱਥੇ ਜਿਹੜਾ ਵਾ ਹੋਸਪਿਟਲ ਵੀ ਖੁੱਲ੍ਹ ਗਿਆ। ਇਸ ਕਰਕੇ ਮੈਂ ਤਾਂ ਹਰ ਪਿੰਡ 'ਚ ਇਹੀ ਗੱਲ ਕਹਿੰਦਾ, ਦੇਖੋ ਜਦੋਂ ਤੁਹਾਡਾ ਸਾਰਾ ਆਪ ਪਰਿਵਾਰ ਇਕੱਠਾ ਹੋ ਗਿਆ ਜਾਂ ਸਾਰੇ ਤੁਸੀਂ ਇਕੱਠੇ ਹੋ ਗਏ, ਫਿਰ ਮੈਂ ਸਮਝਦਾ ਤੁਹਾਨੂੰ ਸਮੱਸਿਆ ਦੀ ਜਿਹੜੀ ਕੋਈ ਏਡੀ ਪਰੇਸ਼ਾਨੀ ਨਹੀਂ ਆਉਣੀ। ਪਰੇਸ਼ਾਨੀ ਤਾਂ ਹੁੰਦੀ ਹੈ ਕਿ ਜਦੋਂ ਪਿੰਡਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਧੜੇ ਬਣ ਜਾਂਦੇ ਆ, ਧੜੇ ਬਣਨ ਤੋਂ ਬਾਅਦ ਇਹ ਚੀਜ਼ਾਂ ਜਿਹੜੀਆਂ ਮੁਸ਼ਕਲ ਆਉਂਦੀਆਂ ਵਾ। ਪਰ ਅਸੀਂ ਇਹਨਾਂ ਨੂੰ ਵਿਸ਼ਵਾਸ ਦਿੱਤਾ, ਗਰੰਟੀ ਨਹੀਂ ਦਿੱਤੀ ਵੀ ਦੇਖੋ ਵੋਟ ਪਾਉਣ ਦਾ ਅਧਿਕਾਰ ਹਰ ਇੱਕ ਬੰਦੇ ਨੂੰ ਹੈਗਾ। ਇੱਕ ਵਾਰ ਤੁਸੀਂ ਏਕਤਾ ਪਾਰਟੀ ਦੇ ਕਹਿਣ 'ਤੇ ਤੁਸੀਂ ਵੋਟ ਪਾਓ, ਜਿਹੜੀ ਤੁਸੀਂ ਸਾਨੂੰ ਸਮੱਸਿਆ ਦੱਸੀ ਹੈ। ਇਹਨਾਂ ਨੇ ਇਹ ਵੀ ਕਿਹਾ ਵਾ ਇੱਕ ਲੈਟਰ ਦੇ ਉੱਪਰ ਕਿ ਸਾਨੂੰ ਤੁਸੀਂ ਆਪਣੀ ਸਮੱਸਿਆ ਲਿਖ ਕੇ ਦਿਓ। ਤੁਸੀਂ ਦਫ਼ਤਰ ਜਦੋਂ ਮਰਜ਼ੀ ਮੇਰੇ ਕੋਲ ਆਓ, ਕੱਲ੍ਹ ਪਰਸੋਂ ਆਓ, ਇਹਦੀ ਆਵਾਜ਼ ਜਿਹੜੀ ਅਸੀਂ ਦੋ ਤਿੰਨਾਂ ਦਿਨਾਂ ਵਿੱਚ ਚੱਕ ਕੇ ਇਹ ਤੁਹਾਡਾ ਸਮੱਸਿਆ ਦਾ ਹੱਲ ਅਸੀਂ ਬਹੁਤ ਛੇਤੀ ਕਰਾ ਦਿਆਂਗੇ। ਇਹਦੀ ਸਮੱਸਿਆ ਆਪਾਂ ਨਹੀਂ ਰਹਿਣ ਦਿਆਂਗੇ।